ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਨਾ ਸਾਡੇ ਬੰਦੇ ਰੌਲਾ ਪਾਣਗੇ, ਨਿਹੰਗ ਸਿੰਘ ਨਹੀਂ ਕੁਝ ਕਰਦੇ, ਬਾਣੇ ਪਾਈ ਫਿਰਦੇ ਨੇ, ਐ ਕਰਦੇ ਨੇ। ਗੱਲ ਪਤਾ ਕੀ ਹੁੰਦੀ ਆ, ਜੋ ਸੰਘਰਸ਼ ਹੁੰਦੇ ਨੇ, ਸੰਘਰਸ਼ਾਂ ਦੇ ਵਿੱਚ ਇਹਨਾਂ ਗੁਰੀਲਾ ਵਾਰ 'ਚ ਤਾਂ ਮੌਕਾ ਹੁੰਦਾ, ਤੇ ਮੌਕਾ ਜਿਹੜਾ ਸਾਂਭ ਜਾਂਦਾ, ਜਿਹਨੂੰ ਮਿਲਦਾ, ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ। ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ, ਸ਼ਹੀਦਾਂ ਦੇ ਖਿਲਾਫ ਬੋਲਦੇ ਨੇ, ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਨੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਉਹ ਕਹਾਵਤ ਹੈ ਕਿ ਵੀ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ, ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ। ਸੋ ਇਸ ਕਰਕੇ ਸਿੱਖ ਪੰਥ ਕਦੀ ਵੀ, ਖਾਲਸਾ ਜਿਹੜਾ ਉਹ ਕਿਸੇ ਦੇ ਉਹਦਾ ਵਿਰੋਧ ਨਹੀਂ ਕਰਦਾ, ਕਿਸੇ ਦੇ ਨਾਲ ਵੀ, ਕਿਸੇ ਜਾਤ ਪਾਤ ਨਾਲ, ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ। ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ, ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ, ਤੇ ਉਦੋਂ ਫਿਰ ਜਰਦਾ ਵੀ ਨਹੀਂ ਆ, ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ। ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ, ਆਪੂ ਬਣੇ ਗਿਆਨੀਆਂ ਨੇ, ਪ੍ਰੋਫੈਸਰਾਂ ਨੇ ਬੜਾ ਗਿਆਨ ਝਾੜਨਾ, ਪਰ ਗੱਲ ਬੜੀ ਸਿੱਧੀ ਤੇ ਸਪਸ਼ਟ ਆ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ, ਸਾਡੇ ਇਤਿਹਾਸ, ਸਾਡੀ ਮਰਿਆਦਾ ਦੇ ਖਿਲਾਫ ਬੋਲੂਗਾ, ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ। ਤੇ ਜਿਵੇਂ ਅੱਜ ਦਿਖਾਇਆ ਗਿਆ ਵਾ, ਗਾਂਹ ਵੀ ਮਹਾਰਾਜ ਨੇ ਕਿਰਪਾ ਕਰਨੀ ਹੈ, ਸੇਵਾਵਾਂ ਲੈਂਦੇ ਰਹਿਣਾ, ਜਿਹਦੇ ਕੋਲ ਵੀ ਲੈਣੀਆਂ ਨੇ ਮਹਾਰਾਜ ਨੇ ਉਹ ਲੈ ਲੈਣੀਆਂ ਨੇ ਸਿਰ ਤੇ ਹੱਥ ਰੱਖ ਕੇ। ਸੋ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਨਾ ਸਾਡੇ ਬੰਦੇ ਰੌਲਾ ਪਾਣਗੇ, ਨਿਹੰਗ ਸਿੰਘ ਨਹੀਂ ਕੁਝ ਕਰਦੇ, ਬਾਣੇ ਪਾਈ ਫਿਰਦੇ ਨੇ, ਐ ਕਰਦੇ ਨੇ। ਗੱਲ ਪਤਾ ਕੀ ਹੁੰਦੀ ਆ, ਜੋ ਸੰਘਰਸ਼ ਹੁੰਦੇ ਨੇ, ਸੰਘਰਸ਼ਾਂ ਦੇ ਵਿੱਚ ਇਹਨਾਂ ਗੁਰੀਲਾ ਵਾਰ 'ਚ ਤਾਂ ਮੌਕਾ ਹੁੰਦਾ, ਤੇ ਮੌਕਾ ਜਿਹੜਾ ਸਾਂਭ ਜਾਂਦਾ, ਜਿਹਨੂੰ ਮਿਲਦਾ, ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ। ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ, ਸ਼ਹੀਦਾਂ ਦੇ ਖਿਲਾਫ ਬੋਲਦੇ ਨੇ, ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਨੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਉਹ ਕਹਾਵਤ ਹੈ ਕਿ ਵੀ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ, ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ। ਸੋ ਇਸ ਕਰਕੇ ਸਿੱਖ ਪੰਥ ਕਦੀ ਵੀ, ਖਾਲਸਾ ਜਿਹੜਾ ਉਹ ਕਿਸੇ ਦੇ ਉਹਦਾ ਵਿਰੋਧ ਨਹੀਂ ਕਰਦਾ, ਕਿਸੇ ਦੇ ਨਾਲ ਵੀ, ਕਿਸੇ ਜਾਤ ਪਾਤ ਨਾਲ, ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ। ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ, ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ, ਤੇ ਉਦੋਂ ਫਿਰ ਜਰਦਾ ਵੀ ਨਹੀਂ ਆ, ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ। ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ, ਆਪੂ ਬਣੇ ਗਿਆਨੀਆਂ ਨੇ, ਪ੍ਰੋਫੈਸਰਾਂ ਨੇ ਬੜਾ ਗਿਆਨ ਝਾੜਨਾ, ਪਰ ਗੱਲ ਬੜੀ ਸਿੱਧੀ ਤੇ ਸਪਸ਼ਟ ਆ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ, ਸਾਡੇ ਇਤਿਹਾਸ, ਸਾਡੀ ਮਰਿਆਦਾ ਦੇ ਖਿਲਾਫ ਬੋਲੂਗਾ, ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ। ਤੇ ਜਿਵੇਂ ਅੱਜ ਦਿਖਾਇਆ ਗਿਆ ਵਾ, ਗਾਂਹ ਵੀ ਮਹਾਰਾਜ ਨੇ ਕਿਰਪਾ ਕਰਨੀ ਹੈ, ਸੇਵਾਵਾਂ ਲੈਂਦੇ ਰਹਿਣਾ, ਜਿਹਦੇ ਕੋਲ ਵੀ ਲੈਣੀਆਂ ਨੇ ਮਹਾਰਾਜ ਨੇ ਉਹ ਲੈ ਲੈਣੀਆਂ ਨੇ ਸਿਰ ਤੇ ਹੱਥ ਰੱਖ ਕੇ। ਸੋ ਵਾਹਿਗੁਰੂ।